ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਕਿ ਸਾਡੀਆਂ ਫਿਲਮਾਂ ਨੇ ਸਾਨੂੰ ਕੀ ਸਿਖਾਇਆ? ਬਸ ਆਹੀ ਹੀਰੋ ਹੀਰੋਇਨ ਦਾ ਪਿਆਰ, ਧੋਖਾ, ਦਿਲ ਟੁੱਟਣਾ, ਨਸ਼ਾ ਕਰਨਾ ਤੇ ਕੁੜੀਆਂ ਪਿੱਛੇ ਲੜਨਾ। ਹੁਣ ਤੁਸੀਂ ਸੋਚੋ ਕਿ ਜਿਹੜਾ ਬੱਚਾ ਇਹ ਸਾਰਾ ਕੁਝ ਵੇਖ ਕੇ ਵੱਡਾ ਹੋ ਰਿਹਾ, ਉਹ ਕੱਲ ਨੂੰ ਕੀ ਸਿੱਖੂਗਾ? ਇਹੀ ਜੋ ਫਿਲਮਾਂ ਦੇ ਵਿੱਚ ਹੀਰੋ ਹੀਰੋਇਨ ਨੇ ਕਰਕੇ ਦਿਖਾਇਆ। ਸਾਡੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਗਾਣਿਆਂ ਤੇ ਨੱਚ ਰਹੇ ਆ, ਸਟੇਜਾਂ ਤੇ ਫਿਲਮਾਂ ਦੇ ਡਾਇਲੌਗ ਬੋਲ ਰਹੇ ਆ ਤੇ ਸਾਡੇ ਨੌਜਵਾਨ ਰੀਲਾਂ ਬਣਾ ਰਹੇ ਆ ਤੇ ਲੀਡਰਾਂ ਦੀਆਂ ਰੈਲੀਆਂ ਦੇ ਵਿੱਚ ਝੰਡੇ ਚੱਕੀ ਫਿਰਦੇ ਆ। ਕਿਉਂਕਿ ਜੋ ਅਸੀਂ ਦੇਖਦੇ ਹਾਂ ਉਹੀ ਅਸੀਂ ਸੋਚਦੇ ਹਾਂ ਤੇ ਜੋ ਅਸੀਂ ਸੋਚਦੇ ਹਾਂ ਉਹੀ ਅਸੀਂ ਕਰਦੇ ਹਾਂ। ਸਾਨੂੰ ਇਹ ਤਾਂ ਸਿਖਾਇਆ ਹੀ ਨਹੀਂ ਗਿਆ ਕਿ ਸੈਟੇਲਾਈਟ ਕਿਵੇਂ ਬਣਦਾ। ਸਾਨੂੰ ਤਾਂ ਇਹ ਦਿਖਾਇਆ ਗਿਆ ਕਿ ਦਿਲ ਕਿਵੇਂ ਟੁੱਟਦਾ। ਸਾਨੂੰ ਤਾਂ ਇਹ ਸਿਖਾਇਆ ਹੀ ਨਹੀਂ ਗਿਆ ਕਿ ਸੋਚ ਕਿਵੇਂ ਵੱਡੀ ਕਰਨੀ ਆ। ਸਾਨੂੰ ਤਾਂ ਇਹ ਦਿਖਾਇਆ ਕਿ ਹੀਰੋ ਕਿਵੇਂ ਬਣਨਾ। ਤੇ ਹੌਲੀ ਹੌਲੀ ਜਿਹੜੇ ਬੱਚੇ ਸਾਡੇ ਅੱਜ ਕਿਤਾਬਾਂ ਨਾਲ ਜੁੜੇ ਸੀ, ਅੱਜ ਉਹੀ ਬੱਚੇ ਸਕਰੀਨ ਨਾਲ ਜੁੜ ਚੁੱਕੇ ਆ। ਹੁਣ ਬੱਚਿਆਂ ਦਾ ਧਿਆਨ ਕਲਾਸ ਵਿੱਚ ਘੱਟ ਤੇ ਮੋਬਾਈਲ ਵਿੱਚ ਜ਼ਿਆਦਾ ਰਹਿੰਦਾ। ਜਦੋਂ ਰਿਜ਼ਲਟ ਮਾੜਾ ਆਉਂਦਾ ਤਾਂ ਅਸੀਂ ਕਹਿ ਦਿੰਨੇ ਆ ਕਿ ਜਵਾਕ ਪੜ੍ਹਾਈ 'ਚ ਧਿਆਨ ਨਹੀਂ ਦਿੰਦੇ, ਪੜ੍ਹਾਈ ਨੂੰ ਸੀਰੀਅਸ ਨਹੀਂ ਲੈਂਦੇ। ਪਰ ਅਸਲੀ ਸਵਾਲ ਤਾਂ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੀਰੀਅਸ ਹੋਣ ਬਾਰੇ ਦੱਸਿਆ ਕਦੋਂ? ਸੰਗਤ ਜੀ, ਅਸੀਂ ਉਹਨਾਂ ਨੂੰ ਸਿਖਾਇਆ ਕੀ? ਅਸੀਂ ਉਹਨਾਂ ਨੂੰ ਦਿਖਾਇਆ ਕਿ ਹੀਰੋ ਹੀਰੋਇਨ ਦਾ ਪਿਆਰ ਜਾਂ ਫਿਰ ਸਾਇੰਸ ਦਾ ਪ੍ਰਯੋਗ ਕਰਨਾ। ਪਰ ਸੰਗਤ ਜੀ, ਹੁਣ ਟਾਈਮ ਆ ਸੋਚ ਬਦਲਣ ਦਾ। ਸਕਰੀਨ ਉੱਤੇ ਦਿਸਣ ਵਾਲਾ ਹੀਰੋ ਥੋੜੇ ਟਾਈਮ ਲਈ ਤੁਹਾਨੂੰ ਖੁਸ਼ੀ ਦੇ ਸਕਦਾ, ਪਰ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਇੱਕ ਚੰਗਾ ਵਿਚਾਰ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦਾ। ਸੋ ਬੱਚਿਓ, ਹੁਣ ਜਦੋਂ ਵੀ ਤੁਸੀਂ ਫੋਨ ਦੇਖਣ ਲੱਗੇ ਤਾਂ ਇਹ ਜ਼ਰੂਰ ਸੋਚ ਲੈਣਾ ਕਿ ਤੁਸੀਂ ਮਨੋਰੰਜਨ ਲੱਭ ਰਹੇ ਹੋ ਜਾਂ ਫਿਰ ਆਪਣਾ ਭਵਿੱਖ ਗਵਾ ਰਹੇ ਹੋ, ਕਿਉਂਕਿ ਅੱਜ ਜੋ ਤੁਸੀਂ ਦੇਖ ਰਹੇ ਹੋ ਉਹੀ ਤੁਹਾਡਾ ਆਉਣ ਵਾਲਾ ਭਵਿੱਖ ਆ। ਚੰਗਾ ਵੇਖੋਗੇ, ਚੰਗਾ ਸੋਚੋਗੇ ਤਾਂ ਹੀ ਤੁਹਾਡਾ ਆਉਣ ਵਾਲਾ ਕੱਲ ਚੰਗਾ ਬਣੂਗਾ।